Doctor Harish Sharma, National President, International ਮਾਨਵ ਅਧਿਕਾਰ ਸੰਘਰਸ਼ ਕਮੇਟੀ। ਅੱਜ ਅਸੀਂ ਸੰਯੁਕਤ ਤੌਰ ਤੇ ਜੋਤ ਜਥੇਬੰਦੀਆਂ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਔਰ ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ ਵੱਲੋਂ ਇੱਕ ਤਿਰੰਗਾ ਯਾਤਰਾ ਕੱਢ ਰਹੇ ਹਾਂ ਜੀ, ਜਿਹਦੇ ਵਿੱਚ ਇੰਡੀਅਨ ਆਰਮੀ ਦਾ ਮਾਨ ਸਨਮਾਨ ਦੇ ਇਹਦੇ ਵਿੱਚ ਹੀ ਅਸੀਂ ਤਿਰੰਗਾ ਯਾਤਰਾ ਕੱਢ ਰਹੇ ਹਾਂ, ਜਿਹਦੇ ਵਿੱਚ ਸਾਡੇ ਸ਼ਹਿਰ ਦੇ ਈ ਰਿਕਸ਼ਾ ਦੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਸੁਨੀਲ ਮੋਰੀਆ ਜੀ, ਉਹਨਾਂ ਦੀ ਸਾਰੀ ਟੀਮ, ਸੈਕਟਰੀ ਸਾਹਿਬ ਨੇ, ਵਾਈਸ ਸੈਕਟਰੀ ਨੇ, ਸਾਰੀ ਟੀਮ ਆ। ਮੈਂ ਜੇ ਨਾਂ ਲਵਾਂ ਤੇ ਨਾਂ ਨਹੀਂ ਨਾ ਲੈ ਸਕਦਾ। ਸਾਡੇ ਮੈਡਮ ਜੀ ਨੇ ਜੀ, ਜ਼ਿਲ੍ਹਾ ਪ੍ਰਧਾਨ ਮੈਡਮ ਬਲਵਿੰਦਰ ਕੌਰ ਸੰਧੂ ਪਹੁੰਚੇ ਨੇ ਔਰ ਐਡਵੋਕੇਟ ਸੁਰੇਸ਼ ਖੰਨਾ ਜੀ, ਇਹ ਸਾਰੀ ਸਾਡੀ ਟੀਮ ਅੱਜ ਪਹੁੰਚੀ ਹੈ ਜੀ। ਅਸੀਂ ਇੱਥੋਂ ਇੰਡੀਆ ਗੇਟ ਤੋਂ ਡਾਕਟਰ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਜੀ ਟਾਊਨ ਹਾਲ ਤੱਕ ਅਸੀਂ ਇਹ ਤਿਰੰਗਾ ਯਾਤਰਾ ਕੱਢ ਰਹੇ ਹਾਂ ਜੀ। ਪੈਦਲ ਯਾਤਰਾ ਛੇਹਰਟੇ ਚੌਂਕ ਤੱਕ ਪੈਦਲ ਯਾਤਰਾ ਜੀ, ਅੱਗੋਂ ਗੱਡੀਆਂ, ਕਾਰਾਂ, ਮੋਟਰਸਾਈਕਲਾਂ ਤੇ ਚੱਲੇਗੀ ਜੀ। ਪਰ ਇਸ ਤਰ੍ਹਾਂ ਜੀ ਇੰਡੀਅਨ ਆਰਮੀ ਨੇ ਬਹੁਤ ਸੋਹਣਾ ਕੰਮ ਕੀਤਾ ਜੀ। ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੀ, ਉਹਨਾਂ ਨੇ ਵੀ ਬਹੁਤ ਸੋਹਣਾ ਇਹ ਕੰਮ ਕੀਤਾ ਜੀ। ਸਾਡੇ ਇੰਡੀਅਨ ਆਰਮੀ ਦਾ ਵੀ ਅਸੀਂ ਇਸ ਕੰਮ ਦੀ ਸ਼ਲਾਘਾ ਕਰਦੇ ਹਾਂ ਜੀ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ?
ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਜੀ, ਇਸ ਤਰ੍ਹਾਂ ਹੀ ਤਿਰੰਗਾ ਯਾਤਰਾ ਕੱਢੋ ਔਰ ਇੰਡੀਅਨ ਆਰਮੀ ਨੂੰ ਹੌਸਲਾ ਹੋਰ ਵਧੇ।
ਕਿਹੜੀ ਕਿਹੜੀ ਸੰਸਥਾਵਾਂ ਤੁਹਾਡੇ ਨਾਲ ਅੱਜ?
ਇਹ ਇੰਟਰਨੈਸ਼ਨਲ ਮਾਨਵ ਅਧਿਕਾਰ ਦਾ ਮੈਂ ਆਗੂ ਹਾਂ ਜੀ, ਔਰ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਔਰ ਈ ਰਿਕਸ਼ਾ ਸੈੱਲ ਆ ਸਾਡਾ ਪੰਜਾਬ ਦਾ, ਜਿਹੜੇ ਸੈਕਟਰੀ ਸਾਹਿਬ ਨੇ ਉਹ ਸੁਨੀਲ ਮੋਰੀਆ ਜੀ, ਉਹਨਾਂ ਦੀ ਟੀਮ ਆਈ ਹੈ ਜੀ। ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਬੱਸ ਸਟੈਂਡ ਤੋਂ ਨੇ ਜੀ ਸਾਡੇ, ਇਹ ਵੀ ਸਾਰੇ ਜਿੰਨੇ ਵੀ ਪ੍ਰਧਾਨ ਆਏ ਨੇ, ਮੈਂ ਸਾਰਿਆਂ ਦਾ ਆਪਣੇ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦਾ ਜੀ।
ਜਿਹੜੀ ਯਾਤਰਾ ਲਾਸਟ BR Ambedkar ਜੀ ਦੇ ਬੁੱਤ ਜਾ ਕੇ?
ਹਾਂਜੀ, ਉੱਥੇ ਹੋਏਗੀ। ਇਹਦੇ 'ਚ ਸਾਡੀ ਮਹਿਲਾ ਟੀਮ ਵੀ ਆਈ ਹੈ ਜੀ।
ਅੱਜ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦੀ ਪ੍ਰਤਿਮਾ ਦੇ ਉੱਤੇ ਇੱਕ ਵਿਸ਼ਾਲ ਤਿਰੰਗਾ ਯਾਤਰਾ ਜਿਹੜਾ ਆ, ਉਹ ਗੁਰੂ ਗਿਆਨਨਾਥ ਵਾਲਮੀਕੀ ਧਰਮ ਸਮਾਜ ਅਤੇ ਇੰਟਰਨੈਸ਼ਨਲ ਮਾਨਵ ਅਧਿਕਾਰ ਸੰਘਰਸ਼ ਕਮੇਟੀ ਵੱਲੋਂ ਸਾਂਝੇ ਤੌਰ ਤੇ ਕੱਢੀ ਗਈ ਸੀ, ਕਿਉਂਕਿ ਅੱਜ ਜਿਹੜਾ ਦੇਸ਼ ਦੇ ਵਿੱਚ ਆਤੰਕਵਾਦੀਆਂ ਨੂੰ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਹਮਲਾ ਕੀਤਾ ਹੈ, ਮਿਸ਼ਨ ਸੰਧੂਰ ਦੇ ਮਾਧਿਅਮ ਨਾਲ ਸਾਡੇ ਮਾਨਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਸਖਤ ਫੈਸਲਾ ਲਿਆ ਗਿਆ ਸੀਗਾ, ਅਸੀਂ ਪਹਿਲਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੂੰ ਸਲੂਟ ਕਰਦੇ ਹਾਂ। ਉੱਥੇ ਅਸੀਂ ਆਪਣੇ ਦੇਸ਼ ਨੂੰ ਅਤੇ ਆਪਣੀ ਆਰਮੀ ਨੂੰ ਸਲੂਟ ਕਰਦੇ ਹਾਂ, ਕਿਉਂਕਿ ਉਹਨਾਂ ਵੱਲੋਂ ਇਹ ਜਿਹੜਾ ਮਿਸ਼ਨ ਨੂੰ ਅੰਜਾਮ ਦਿੱਤਾ ਗਿਆ ਹੈ, ਇਹ ਵਾਕਈ ਸ਼ਲਾਘਾਯੋਗ ਹੈ। ਪੂਰਾ ਦੇਸ਼ ਜਿਹੜਾ ਆ ਉਹ ਆਪਣੀ ਇੰਡੀਅਨ ਆਰਮੀ ਦੇ ਉੱਤੇ ਪ੍ਰਾਊਡ ਮਹਿਸੂਸ ਕਰਦਾ ਹੈ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਉੱਤੇ ਪ੍ਰਾਊਡ ਮਹਿਸੂਸ ਕਰਦਾ ਹੈ, ਕਿਉਂਕਿ ਇਹ ਜਦੋਂ ਮਰਜ਼ੀ ਸਾਡੇ ਨਿਰਦੋਸ਼ ਲੋਕਾਂ ਦੇ ਉੱਤੇ ਆ ਕੇ ਹਮਲਾ ਕਰ ਦਿੰਦੇ ਆ, ਸਾਡੇ ਨਿਰਦੋਸ਼ ਲੋਕਾਂ ਨੂੰ ਜਿਹੜਾ ਆ ਆ ਕੇ ਮਾਰ ਦਿੰਦੇ ਆ। ਸੋ ਇਹ ਜਿਹੜਾ ਜ਼ਰੂਰੀ ਸੀ ਆਤੰਕਵਾਦ ਨੂੰ ਨੱਥ ਪਾਉਣੀ। ਸੋ ਇਹ ਜਿਹੜੀ ਮਾਨਨੀਯ ਨਰਿੰਦਰ ਮੋਦੀ ਜੀ, ਉਹਨਾਂ ਦੇ ਵੱਲੋਂ ਜਿਹੜਾ ਇਹ ਮਿਸ਼ਨ ਦਿੱਤਾ ਗਿਆ ਸੀ, ਮਿਸ਼ਨ ਸੰਧੂਰ, ਜੋ ਸਾਡੀ ਇੰਡੀਅਨ ਆਰਮੀ ਜੋ ਪਾਵਰਫੁਲ ਆਰਮੀ ਹੈ, ਉਹਨਾਂ ਵੱਲੋਂ ਜਿਹੜਾ ਆ ਇਸ ਮਿਸ਼ਨ ਨੂੰ ਕਾਮਯਾਬ ਕਰਦੇ ਹੋਏ ਦੁਸ਼ਮਣ ਦੇ ਜਿਹੜੇ ਘਰ 'ਚ ਜਾ ਕੇ ਦੰਦ ਖੱਟੇ ਕੀਤੇ ਆ। ਇਸ ਤੇ ਅਸੀਂ ਸਾਰਾ ਦਾ ਸਾਰਾ ਸਮਾਜ, ਪੂਰੇ ਅੰਮ੍ਰਿਤਸਰ ਦੇ ਲੋਕ ਜਿਹੜੇ ਆਪਣੇ ਦੇਸ਼ ਨੂੰ ਪਿਆਰ ਕਰਦੇ ਆ, ਆਪਣੀ ਕਮਿਊਨਿਟੀ ਨੂੰ ਪਿਆਰ ਕਰਦੇ ਆ, ਆਪਣੇ ਲੋਕਾਂ ਨੂੰ ਪਿਆਰ ਕਰਦੇ ਆ, ਆਪਣੇ ਦੇਸ਼ ਦੇ ਵਿੱਚ ਵਸਦੇ ਹਰ ਇੱਕ ਨਾਗਰਿਕ ਨੂੰ ਪਿਆਰ ਕਰਦੇ ਆ, ਅੱਜ ਉਹ ਲੋਕ ਜਿਹੜਾ ਆ ਇਸ ਯਾਤਰਾ ਦਾ ਹਿੱਸਾ ਬਣ ਕੇ, ਜਿਸ ਦੇ ਵਿੱਚ ਵੱਖ-ਵੱਖ ਰਾਜਨੀਤਿਕ ਧਿਰਾਂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਪਹੁੰਚੇ ਸੀ। ਮੈਂ ਉਹਨਾਂ ਦਾ ਇੱਥੇ ਦਿਲ ਦੀਆਂ ਗਹਿਰਾਈਆਂ ਤੋਂ ਆਉਣ ਤੇ ਜੀ ਆਇਆਂ ਕਰਦਾ, ਕਿਉਂਕਿ ਇਹ ਜਿਹੜੀ ਯਾਤਰਾ ਹਰ ਇੱਕ ਉਹ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਯਾਤਰਾ ਸੀ, ਜਿਹੜੇ ਆਪਣੇ ਲੋਕਾਂ ਨੂੰ ਪਿਆਰ ਕਰਦੇ ਆ, ਆਪਣੇ ਦੇਸ਼ ਨੂੰ ਪਿਆਰ ਕਰਦੇ ਆ ਤੇ ਸਾਡੇ ਦੇਸ਼ ਦੇ ਉੱਤੇ ਹਮਲਾ ਕਰਨ ਵਾਲੇ ਦੁਸ਼ਮਣਾਂ ਨੂੰ ਜਿਨ੍ਹਾਂ ਨੇ ਦੰਦ ਖੱਟੇ ਕੀਤੇ ਆ, ਅਸੀਂ ਉਹਨਾਂ ਨੂੰ ਫਿਰ ਸਲੂਟ ਕਰਦੇ ਆ ਇੰਡੀਅਨ ਆਰਮੀ ਨੂੰ। ਇਹ ਇੰਡੀਆ ਗੇਟ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਬਾਬਾ ਸਾਹਿਬ ਡਾਕਟਰ BR Ambedkar Sahib ji ਦੀ ਪ੍ਰਤਿਮਾ ਦੇ ਉੱਤੇ ਆ ਕੇ ਸਮਾਪਤ ਹੋਈ ਹੈ। ਸੋ ਇਸੇ ਸਮਾਪਤ ਕਰਨ ਦਾ ਵੀ ਇੱਕ ਬਹੁਤ ਵੱਡਾ ਜਿਹੜਾ ਕਾਰਨ ਹੈ, ਕਿਉਂਕਿ ਸਾਡੇ ਦੇਸ਼ ਦਾ ਜਿਹੜਾ ਸੰਵਿਧਾਨ ਹੈ ਉਹ ਇੰਨਾ ਤਾਕਤਵਰ ਹੈ ਕਿ ਦੁਸ਼ਮਣਾਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਸਾਡੀ ਇੰਡੀਅਨ ਆਰਮੀ ਨੂੰ ਪੂਰੀ ਪਾਵਰ ਦੇ ਰਿਹਾ। ਸਾਡੀ ਇੰਡੀਅਨ ਆਰਮੀ ਨੇ ਉਹ ਸੰਵਿਧਾਨ ਦੀ ਤਾਕਤ ਦੇ ਨਾਲ ਉਹਨਾਂ ਦਾ ਜਿਹੜਾ ਡਟ ਕੇ ਮੁਕਾਬਲਾ ਕੀਤਾ। ਇਸ ਕਰਕੇ ਅੱਜ ਬਾਬਾ ਸਾਹਿਬ ਡਾਕਟਰ BR Ambedkar Sahib ji ਦੀ ਪ੍ਰਤਿਮਾ ਦੇ ਉੱਤੇ ਆ ਕੇ ਜਿਹੜੀ ਆ ਇਸ ਵਿਸ਼ਾਲ ਤਿਰੰਗਾ ਯਾਤਰਾ ਨੂੰ ਜਿਹੜਾ ਸਮਾਪਤ ਕੀਤਾ। ਮੈਂ ਇੱਥੇ ਇਹ ਦੱਸਣਾ ਚਾਹੁੰਦਾ ਕਿ ਸਾਡੇ ਮਾਨਨੀय ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬਾਨ, ਉਹਨਾਂ ਵੱਲੋਂ ਜਿਹੜਾ ਇਹ ਕੰਮ ਕੀਤਾ ਗਿਆ, ਇਸ ਤੇ ਬੱਚੇ ਬੱਚੇ ਦੇ ਦਿਲ ਦੇ ਵਿੱਚ ਇੰਨੀ ਚਾਹਤ ਹੈ, ਇੰਨੀ ਖੁਸ਼ੀ ਹੈ ਕਿ ਇਹ ਜਿਹੜਾ ਦੁਸ਼ਮਣ ਦੇਸ਼ ਹੈ, ਜਦੋਂ ਮਰਜ਼ੀ ਸਾਡੇ ਨਿਰਦੋਸ਼ ਲੋਕਾਂ ਦੇ ਉੱਤੇ ਹਮਲਾ ਕਰਦਾ ਤੇ ਸਾਨੂੰ ਮਾਣ ਹੈ ਸਾਡੀ ਇੰਡੀਅਨ ਆਰਮੀ ਦੇ ਉੱਤੇ, ਤਾਂ ਹੀ ਜਿਹੜਾ ਉਹਨਾਂ ਦੇ ਸਨਮਾਨ ਦੇ ਵਿੱਚ, ਆਪਣੇ ਦੇਸ਼ ਦੇ ਸਨਮਾਨ ਦੇ ਵਿੱਚ ਇਹ ਜਿਹੜੀ ਤਿਰੰਗਾ ਯਾਤਰਾ ਕੱਢੀ ਗਈ ਆ। ਸਮੁੱਚੇ ਸਮਾਜ ਦੀ ਇਹ ਮੰਗ ਸੀ, ਸਮੁੱਚੇ ਸਮਾਜ ਵਾਲੇ ਬੰਦੀਆਂ ਨੇ ਏਕਾ।
ਮੇਰਾ ਨਾਮ ਟੋਡਰਮੱਲ ਹੈ, ਮੈਂ ਅੰਤਰਰਾਸ਼ਟਰੀ ਮਾਨਵ ਅਧਿਕਾਰ ਸੰਘਰਸ਼ ਕਮੇਟੀ ਤੋਂ ਪੰਜਾਬ ਦਾ ਚੇਅਰਮੈਨ ਹੈ। ਅੱਜ ਜਿਹੜਾ ਅਸੀਂ ਤਿਰੰਗਾ ਯਾਤਰਾ ਜਿਹੜੀ ਇਹ ਇੰਡੀਆ ਗੇਟ ਛੇਹਰਟੇ ਤੋਂ ਸ਼ੁਰੂ ਕੀਤੀ ਆ ਤੇ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਤੇ ਇਹ ਸੰਪੰਨ ਹੋਈ ਆ। ਸਾਨੂੰ ਬੜਾ ਗਰਵ ਹੈ ਆਪਣੀ ਆਰਮੀ ਤੇ, ਜਿਹੜਾ ਆਪਰੇਸ਼ਨ ਸਿੰਦੂਰ ਦੀ ਜਿੱਤ ਵਿੱਚ ਇਹ ਜਿਹੜੀ ਆ ਅੱਜ ਤਿਰੰਗਾ ਯਾਤਰਾ ਦਾ ਆਯੋਜਨ ਕੀਤਾ ਗਿਆ ਤੇ ਅਸੀਂ ਜਿੰਨੇ ਵੀ ਇਹਦੇ ਵਿੱਚ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਲੋਕ ਪਹੁੰਚੇ ਆ, ਅਸੀਂ ਉਹਨਾਂ ਦਾ ਜਿੰਨੇ ਕਦਮ ਚੱਲ ਕੇ ਆਏ ਆ ਉਹ ਸਿਰ ਮੱਥੇ ਤੇ ਸਾਡੇ, ਅਸੀਂ ਧੰਨਵਾਦ ਕਰਦੇ ਆ। ਜੈ ਹਿੰਦ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੰਧੂ ਜੀ, ਮੈਂ ਡਿਸਟ੍ਰਿਕਟ ਬਲਵਿੰਦਰ ਕੌਰ ਸੰਧੂ ਜੀ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਜੀ ਮਾਨਵ ਅਧਿਕਾਰ ਸੰਘਰਸ਼ ਕਮੇਟੀ ਵੱਲੋਂ ਜੀ। ਤੇ ਸੋਈ ਬਹੁਤ ਵਧੀਆ ਉਪਰਾਲਾ ਕਰ ਰਹੇ ਸਾਰੇ ਸੰਘਰਸ਼ ਕਮੇਟੀ ਵਾਲੇ, ਜੋ ਕਿ ਸਾਨੂੰ ਆਰਮੀ ਇੰਡੀਆ ਵਾਲੇ ਨੇ ਸਾਨੂੰ ਇੰਨਾ ਕੁ ਉਤਸ਼ਾਹ ਦਿੱਤਾ ਕਿ ਅਸੀਂ ਉਹਨਾਂ ਦੇ ਬਹੁਤ ਕੁਰਬਾਨ, ਜਿਹਨੂੰ ਕਹਿੰਦੇ ਬਹੁਤ ਸਦਕੇ ਜਾਂਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਦਾ ਸਾਹਮਣਾ ਕੀਤਾ। ਇਸ ਕਰਕੇ ਅਸੀਂ ਉਹਨਾਂ ਨੂੰ ਸ਼ਾਬਾਸ਼ ਦਿੰਦੇ ਹਾਂ ਆਰਮੀ ਇੰਡੀਆ ਵਾਲਿਆਂ ਨੂੰ। ਤੇ ਸਾਡੇ ਭਰਾ ਹੀ ਨੇ ਜਿਹੜੇ ਕਿ ਇਸ ਦੌਰ ਦੇ ਵਿੱਚ ਅੱਗੇ ਆਉਂਦੇ ਨੇ। ਅਸੀਂ ਉਹਨਾਂ ਦੇ ਨਾਲ ਚੱਲ ਕੇ ਚੱਲਾਂਗੇ, ਅਸੀਂ ਪਿੱਛੇ ਨਹੀਂ ਹਟਦੇ, ਸਾਰੇ ਜਣੇ ਵੱਧ ਚੜ੍ਹ ਕੇ ਅਸੀਂ ਹਿੱਸਾ ਲਵਾਂਗੇ। ਸੋ ਜੀ ਬਹੁਤ ਬਹੁਤ ਧੰਨਵਾਦ ਮੋਦੀ ਸਾਹਿਬ ਦਾ, ਜੋ ਉਹਨਾਂ ਨੇ ਅੱਗੇ ਹੋ ਕੇ ਕੀਤਾ ਇਹ, ਤੇ ਬਹੁਤ ਇਸ ਗੱਲ ਦੀ ਖੁਸ਼ੀ ਹੈ। ਲੜਾਈ ਲੱਗਣੀ ਨਹੀਂ ਚਾਹੀਦੀ, ਖੁਸ਼ਹਾਲੀ ਰਹਿਣਾ ਚਾਹੀਦਾ ਸਾਡਾ ਪੰਜਾਬ। ਸਾਡੇ ਪੰਜਾਬ ਨੂੰ ਨਜ਼ਰ ਨਾ ਲੱਗੇ। ਸਾਡਾ ਪੰਜਾਬ ਜਿੰਦਾਬਾਦ ਆ ਤੇ ਜਿੰਦਾਬਾਦ ਰਹੇਗਾ ਤੇ ਇਸ ਤਰ੍ਹਾਂ ਹੀ ਸਦਾ ਚੱਲਦਾ ਰਹੇਗਾ।
ਯਾਤਰਾ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾਏਗੀ?
ਇੱਥੋਂ ਲਾ ਕੇ ਜੀ ਅਸੀਂ ਹਾਲਗੇਟ ਤੱਕ ਜਾਵਾਂਗੇ, ਰਸਤੇ 'ਚ ਹੁੰਦੇ ਹੋਏ ਸਾਰੇ। ਹਾਂਜੀ, ਦੇਖੋ ਜੀ, ਇਸ ਤਰ੍ਹਾਂ ਆ ਵੀ ਦੇਖੋ ਦੇਖੀ ਸਾਨੂੰ ਉਤਸ਼ਾਹ ਉੱਠਿਆ ਕਿ ਆਰਮੀ ਵਾਲਿਆਂ ਨੇ ਬਹੁਤ ਵੱਡਾ ਅੱਛਾ ਕਦਮ ਚੁੱਕਿਆ, ਜੋ ਕਿ ਉਹਨਾਂ ਸਾਹਮਣਾ ਕੀਤਾ। ਇਸ ਕਰਕੇ ਸਾਡੇ ਮਨ 'ਚ ਵੀ ਉਹ ਵਧਾਈ ਦੇ ਪਾਤਰ ਨੇ ਆਰਮੀ ਵਾਲੇ, ਕਿ ਜੋ ਉਹ ਕਰ ਰਹੇ ਵਧੀਆ ਕਰ ਰਹੇ ਨੇ ਤੇ ਅਸੀਂ ਉਹਨਾਂ ਦੇ ਮਗਰ ਹਾਂ। ਅਸੀਂ ਇੱਕ ਇੱਕ ਬੱਚਾ, ਬਜ਼ੁਰਗ, ਹਰ ਔਰਤ ਉਹਦੇ ਨਾਲ।